ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜੋ। ਅਸੀਂ ਸਾਰੇ ਜਣੇ ਠੀਕ ਠਾਕ ਆ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਗੁਰੂ ਸਾਹਿਬ ਜੀ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਆ, ਤਰਸ ਕੀਤਾ ਵਾ। ਆਪਾਂ ਸਾਰੇ ਜਣੇ ਕਿੱਥੇ ਚੱਲੇ ਸੀ?
ਮੈਂ ਪਾਪਾ ਦੀਆਂ ਐਨਕਾਂ ਲੈ ਚੱਲਿਆ।
ਬਾਬਾ ਜੀ ਕੋ।
ਲੈ ਉੱਥੇ ਲਓ।
ਬਾਬਾ ਜੀ ਕੋਲ ਕਿੱਥੇ ਚੱਲੇ ਸੀ? ਬਾਬਾ ਜੀ ਕੋਲ। ਮੱਥਾ ਕਿੱਦਾਂ ਟੇਕਣਾ ਬਾਬਾ ਜੀ ਨੂੰ? ਵਾਹਿਗੁਰੂ। ਕੀ ਮੰਗਣਾ ਬਾਬਾ ਜੀ ਕੋਲੋਂ? ਹੈ ਕੀ ਲੈਣਾ ਬਾਬਾ ਜੀ ਕੋਲੋਂ? ਕਿੰਨੇ ਲੈਣੇ ਆ? ਚਾਰ। ਠੀਕ ਹੈ। ਹੋਰ ਕਿਵੇਂ ਤੁਸੀਂ ਸਾਰੇ ਜਣੇ ਠੀਕ ਠਾਕ ਜੋ? ਅੱਖਾਂ ਤੋਂ ਤੁਹਾਨੂੰ ਦੇਖ ਕੇ ਪਤਾ ਲੱਗਦਾ ਹੀ ਹੋਣਾ। ਕੱਲ੍ਹ ਸਾਡਾ ਅੰਬਾਲੇ ਪ੍ਰੋਗਰਾਮ ਸੀ ਪੰਜੋਖੜਾ ਸਾਹਿਬ, ਤੇ ਥੱਕ ਗਏ ਸਾਰਾ ਦਿਨ, ਬਾਰਾਂ ਘੰਟਿਆਂ ਬਾਅਦ ਘਰੇ ਆਏ। ਤੇ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਪੰਜ ਵਜੇ ਆ ਸਵੇਰ ਦੇ, ਤਿਆਰੀਆਂ ਕਰ ਰਹੇ ਆ। ਕਿੱਥੇ ਜਾਣਾ? ਬਾਬਾ ਜੀ ਕੋਲ। ਸਤਿਨਾਮ ਬੋਲੋ ਪਹਿਲੇ, ਸਤਿਨਾਮ ਵਾਹਿਗੁਰੂ ਕਰ- ਚਲ ਜਾ ਭਰਾਵਾ, ਜਾਓ ਜਾਓ ਜਾਓ।
ਪੰਜ ਚਾਲੀ ਹੋ ਚੁੱਕੇ ਆ ਤੇ ਹੁਣ ਹੋ ਰਹੀ ਆ ਗੱਡੀ ਲੇਟ। ਜਿੰਦ ਜਿੰਦ ਐਨ ਮੂੰਹ ਕਰੋ, ਫਤਿਹ ਬੁਲਾਓ ਹੱਥ ਜੋੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇੱਥੇ ਨਾ ਕੋਇਲ ਬੋਲਦੀ ਆ। ਆ- ਆਵੇ ਜਿੰਦ ਫੇਰ ਬੋਲੀ।
ਬੋਲੀ।
ਨਹੀਂ, ਉਹ ਨਹੀਂ ਬੋਲੀ।
ਲਓ ਜੀ, ਆਪਾਂ ਚੱਲੇ ਆ ਮਹਾਰਾਜ ਦੀ ਕਿਰਪਾ ਦੇ ਨਾਲ। ਅੱਜ ਜਿੰਦ ਕੌਰ ਸਾਡੀ ਦਾ ਨਿੱਕਾ ਜਿਹਾ ਬੈੱਡ ਖਿਲਾਰੇ ਪਏ ਆ, ਪਰ ਅਸੀਂ ਤੇ ਮਹਾਰਾਜ ਦਾ ਬਹੁਤ ਬਹੁਤ ਸ਼ੁਕਰ। ਕਿਵੇਂ, ਪਹਿਲੀ ਵਾਰ ਚੱਲਾ? ਚਾਹ ਹੈਗਾ?
ਨਹੀਂ ਨਹੀਂ, ਪਹਿਲੇ
ਹਾਂਜੀ। ਤੂੰ ਪਹਿਲੀ ਵਾਰੀ?
ਆ ਕੀ ਆ?
ਤੇ ਜੇ ਹੈਲਤਾਂ ਕੀਤੀ ਨਾ ਨਹੀਂ ਕਰੋਗੇ ਨਾ?
ਹਾਂ, ਇਧਰੋਂ ਆਂਦੀ ਉੱਤਰ ਘਰੇ ਚੱਲੀਏ।
ਪੱਕੀ ਗੱਲ ਹੈ? ਕਿਉਂਕਿ ਰਿਸਪੌਂਸਿਬਿਲਟੀ ਹੈ ਨਾ ਤੁਸੀਂ ਸਾਡੀ।
ਬਾਬਾ ਜੀ ਨੇ ਨਹੀਂ ਜਾਣਾ? ਜਾਣਾ ਨਾ
ਜਿੰਦ ਕੌਰ ਬਾਬਾ ਜੀ ਕੋਲ ਚੱਲਾ।
ਉਹਨੂੰ ਅਸਲ ਚ ਆਉਂਦੀ ਨੀਂਦ ਆਉਂਦੀ, ਘਰ ਨੂੰ ਚੱਲ ਅੰਦਰ ਨੂੰ।
ਨਹੀਂ, ਪਿੱਛੇ ਥਾਂ ਵਿਹਲਾ ਕਰਕੇ ਨਾ ਸਲਾ ਦੇਣੀ ਆ। ਚਲੋ ਜੀ ਮੰਮੀ, ਛੱਡੋ ਜੀ ਘਰ।
ਚਲੋ ਜਗਾਰਾ ਜੁੜ ਜਾ ਤਰ੍ਹਾਂ। ਸਤਿ ਸ੍ਰੀ ਅਕਾਲ। ਜਿੰਦੂ ਤੁਸੀਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦ ਕੌਰ ਹੋਣਾ ਦਸਤਾਰ ਵਧਾ ਲਈ ਆ। ਪਹਿਲਾ ਸਟਾਪ ਆ ਪੈਟਰੋਲ ਪੰਪ ਤੇ ਤੇਲ ਤੂਲ ਪਾਉਣ ਲੱਗੇ ਆ। ਜਿੰਦ ਕੌਰ ਕੀ ਆ? ਜਿੰਦ ਕੌਰ ਨਾ ਅਸਲ ਚ ਉਹ ਹਿਰਨ ਵਗੇ ਤੇ ਉਹ ਮਾਊ ਸਮਝ ਕੇ ਡਰੀ ਜਾਂਦੀ ਆ।
ਆਈ।
ਬੀਬੀਆਂ ਨੂੰ ਕਾਹਦਾ ਕੰਮ ਹੁੰਦਾ? ਸੂਟਾਂ ਦਾ। ਆ ਦੋ ਸੱਚ ਆ ਦੋ ਜਣੇ ਆ ਗਏ ਸਾਡੇ, ਇੱਕ ਪਰਮਿੰਦਰ ਸਿੰਘ ਭਾਜੀ ਤੇ ਨੈਣਾ ਭੈਣ ਵੀ ਆ ਗਈ। ਕੀ ਕੀ ਗਵਾਰ ਗਿਆ ਤੁਹਾਡਾ?
ਗੈਟ ਚਾਹੀਦੀ ਗੈਟ।
ਰੌਲਾ ਚੱਲ ਪਿਆ, ਕੀ ਹੋਇਆ ਵਾ?
ਹਾਂਜੀ, ਕਿੱਦਾਂ, ਕੀ ਹਾਲ ਫਿਰ?
ਬਹੁਤ ਵਧੀਆ ਮਹਾਰਾਜ ਦਾ।
ਜਿਹੜਾ ਜਿੰਦ ਨੂੰ ਤੇ ਮੰਮੀ ਨੂੰ ਥਾਂ ਦਿੱਤਾ ਸੀ ਤੇ ਉਹ ਇਹ ਮੱਲ ਕੇ ਬਹਿ ਗਏ ਪਿੱਛੇ ਦੋਵੇਂ। ਹੈਂ ਜਿੰਦੂ, ਜਿੰਦੂ ਤੇਰਾ ਬੈੱਡ ਮੱਲ ਲਿਆ ਸੀ ਇਹਨਾਂ ਨੇ? ਹੈਂ ਦੱਸ, ਤੇਰਾ ਬੈੱਡ ਮੱਲ ਲਿਆ ਸੀ ਉਹਨਾਂ ਨੇ? ਹੈਂ ਆਇਆ ਨਹੀਂ ਮੇਰੇ ਪੁੱਤ ਦਾ ਬੈੱਡ ਮੱਲ ਦੋਕਾ ਮਾਰੇ ਨੂੰ। ਹਾਂ,
ਆਪ ਹੀ ਕਰੀ ਜਾਂਦੇ ਆ। ਕੀ ਹੋਇਆ?
ਵੱਡੇ ਮੰਜੇ ਨੂੰ ਫੋਟੋਗ੍ਰਾਫਰੀ ਹੁੰਦੀ ਪਰ ਆਵਾਜ਼ ਤਾਂ ਵਿੱਚ ਆਉਣੀ ਨਹੀਂ ਆ, ਕਾਪੀਰਾਈਟ ਆ ਜਾਣਾ।
ਕੰਮ ਏਦਾਂ ਵਾ ਵੀ ਮੈਂ ਤੇ ਜਦੋਂ ਆਉਣਾ ਸੀ ਉਦੋਂ ਹੀ ਪ੍ਰਸ਼ਾਦਾ ਛਕ ਲਿਆ ਸੀ ਸਵੇਰੇ।
ਹਾਂ,
ਹੁਣ ਇਹ ਸਾਰੇ ਪ੍ਰਸ਼ਾਦਾ ਛਕ ਕੇ ਹੁਣ ਇਹ ਸੁਸਤੀ ਪਾਉਣ ਡਏ ਆ।
ਨਹੀਂ ਸੁਸਤੀ ਨਹੀਂ ਪਾਉਂਦੇ, ਅਜੇ ਤਾਂ ਖਾ ਪੀ ਪਾਉਂਦੇ ਆ, ਮਤਲਬ ਕਿ ਗੱਲਾਂ ਬਾਤਾਂ ਕਰਦੇ ਆ। ਪਿਤਾ ਜੀ ਬੈਠੇ ਆ, ਮੰਮੀ ਬਾਜ।
ਸੈੱਟ ਹੈ ਮਾਤਾ ਉਧਰ।
ਉਹ ਇੱਧਰ ਨੂੰ ਮੂੰਹ ਕਰੋ ਦੋਵੇਂ ਜਣੇ, ਇੱਧਰ ਮੂੰਹ ਕਰੋ ਦੋਵੇਂ ਜਣੇ।
ਬਾਅਦ ਇੱਧਰ ਕਰੋ, ਉਧਰ ਮੂੰਹ ਕਰੋ।
ਮੈਂ ਮੈਂ- ਇਧਰ ਹੈ ਬਈ।
ਪਰੌਂਠੇ ਕਿੰਨੇ ਕਿੰਨੇ ਖਾਦੇ? ਹਾਂਜੀ
ਇਧਰ ਕਹਿੰਦੇ ਤੁਸੀਂ ਤਾਂ ਮਾਤਾ ਬੈਠੀ ਆ।
ਹਾਂ
ਉਹ ਕਹਿੰਦੀ ਸੀ ਵੀ ਇਹਨਾਂ ਫੋਟੋ ਲਹਾਵਾਂ।
ਹਾਂ,
ਜਦੋਂ ਪਤਾ ਲੱਗਿਆ ਵੀ ਟੌਰ ਖਰਾਬ ਹੁੰਦਾ, ਹਟ ਗਈ।
ਲੈ ਦੱਸ ਵੀ ਹੋਣਾ।
ਬਈ ਰੰਗ ਬਾਹਲਾ ਕਾਲਾ ਆ।
ਲੈ
ਉਹ ਮੈਂ ਕਿਹਾ ਲਾਉਣੀ ਲਾਉਣੀ ਦੇਖ ਕੇ ਦੋ ਕੁ ਵਾਰੀ ਉਹ।
ਨਹੀਂ, ਜਿੱਦਣ ਬਾਬਾ ਵਿਆਹਣ ਗਿਆ ਸੀ ਉਦੋਂ ਵੀ ਤੇ ਕਾਲੇ ਹੀ ਸੀਗੇ।
ਆ ਆ ਗਈ ਆਂਦੀ।
ਨਹੀਂ, ਹੁਣ ਜ਼ਿਆਦਾ ਕਾਲਾ ਹੋ ਗਿਆ।
ਨਹੀਂ, ਮੈਂ ਪਾਪਾ ਉਹ ਨਹੀਂ, ਉਦੋਂ ਪਾਪਾ ਤੁਸੀਂ ਧੁੱਪ ਤੇ ਰਹਿੰਦੇ ਹੋ ਨਾ,
ਹੁਣ ਧੁੱਪ ਦੇ ਵਿੱਚ ਜ਼ਿਆਦਾ ਕਾਲਾ ਹੋ ਗਿਆ।
ਆ ਪਹਿਲਾਂ ਥੋੜਾ ਬਾਬਾ ਕਾਲਾ
ਉਦੋਂ ਫਿਰ ਜਵਾਨੀ ਸੀ, ਉਦੋਂ ਧੁੱਪੇ ਤੋਂ ਪਰਹੇਜ਼ ਕਰਦੇ ਸੀ।
ਇੱਕ ਭਾਈ ਅਖੰਡ ਪਾਠ ਚੱਲਦਾ ਸੀ ਕਿਤੇ, ਅਖੰਡ ਪਾਠ ਚੱਲਦਾ ਸੀਗਾ।
ਉੱਚੀ। ਹਾਂਜੀ
ਉਹ ਪਾਠੀ ਸਵੇਰ ਨੂੰ ਪਾਠ ਕਰੇ, ਉਹਦੀ ਆਵਾਜ਼ ਬਾਹਲੀ ਮਿੱਠੀ ਸੀ, ਬਾਹਲੀ ਪਿਆਰੀ ਸੀ, ਤਾਂ ਪਰ ਰੰਗ ਸੀ ਬਾਹਲਾ ਹੀ ਕਾਲਾ, ਤਵੇ ਦਾ ਪੁੱਠਾ ਪਾਸਾ ਕਹਿ ਲਓ। ਉਹਦੀ ਆਵਾਜ਼ ਸੁਣ ਕੇ ਕੋਈ ਆਇਆ ਸਵੇਰ ਨੂੰ ਵੀ ਮੈਂ ਉਸ ਬੰਦੇ ਦਰਸ਼ਨ ਕਰਨੇ ਜਿਹੜਾ ਸਵੇਰੇ ਪਾਠ ਕਰਦਾ ਸੀ, ਇੰਨਾ ਨਿਖਾਰ ਪਾਠ, ਇੰਨੀ ਮਿੱਠੀ ਆਵਾਜ਼।
ਹਾਂਜੀ,
ਉਹਨੇ ਰਜਾਈ ਮੂੰਹ ਤੇ ਲਈ। ਉਹ ਕਹਿੰਦਾ ਜੀ ਮੈਂ ਤੁਹਾਡੇ ਦਰਸ਼ਨ ਕਰਨੇ ਆ। ਉਹ ਕਹਿੰਦਾ ਵੀ ਜੇ ਤੁਸੀਂ ਨਾ ਹੀ ਕਰੋ ਤਾਂ ਚੰਗਾ ਆ।
ਚੰਗਾ ਆ।
ਤੇ ਜਦੋਂ ਜ਼ਿਆਦਾ ਹੀ ਗਿਆ ਤਾਂ ਉਹ ਨਹੀਂ ਹਟਿਆ। ਉਹਨੇ ਜੇ ਰਜਾਈ ਦਾ ਮੂੰਹ ਤੋਂ ਲਾਈ, ਕਹਿੰਦਾ ਅੱਛਾ ਅੱਛਾ, ਕਹਿੰਦਾ ਹੁਣ ਬਾਬਾ ਕਹਿ ਤਾਂ ਨਾ ਕਹਿ, ਹੁਣ ਤੇਰੇ ਮਨ।
ਜਿੰਦ ਕੌਰ ਜੀ, ਤੁਸੀਂ ਉੱਠ ਪਏ ਜੋ, ਖਾ ਕੇ ਵਿਖਾਓ। ਚਲੋ ਖਾਓ, ਇਹ ਜ਼ਿਆਦਾ ਜ਼ਿਆਦਾ ਖਾਓ, ਜ਼ਿਆਦਾ ਥੋੜਾ ਨਹੀਂ, ਜ਼ਿਆਦਾ। ਇਹ ਨਹੀਂ, ਉਹ ਨਾ ਰਿਐਕਸ਼ਨ ਸਵਾਦ ਆ, ਠੀਕ ਆ। ਚੱਲ ਫਿਰ ਖਾਈ, ਇੱਕ ਨਾ ਖਾ ਕੇ ਖਾ। ਠੀਕ ਆ। ਓਏ
ਹੁਣ ਲੈ ਗਿਆ, ਲੂਣ ਲੈ ਗਿਆ।
ਪੂਰਾ ਮਸਲਾ ਚੱਲਣ ਦਿਆ ਵਾ ਖਾਣ ਪੀਣ ਦਾ, ਇੱਧਰ ਨਿਆਰੇ ਲੈਂਦਾ ਆ, ਉਧਰੋਂ ਅੱਗੇ ਤੇ ਤੇਰੀ ਗੱਲਾਂ ਮਾਰਦਾ, ਇੱਧਰ ਬਾਪੂ ਬੇਬੇ ਦੋਵੇਂ ਗਲੀ ਟੱਕਰੇ ਆ। ਭਾਜੀ ਅੱਧ ਵਿਚਾਲੇ ਜੀ ਆ, ਕੋਈ ਸਮਝ ਨਹੀਂ ਆਉਂਦੀ, ਗੱਲਾਂ ਕਰਦਾ ਤੇ ਚੁੱਪ ਕੀਤਾ। ਮੇਰੇ ਕੋ ਖਾਣ ਵਾਲਾ ਸਮਾਨ ਪਿਆ। ਹੁਣ ਤੁਰੇ ਚੱਲਦੇ, ਵਲੌਗ ਪੂਰਾ ਕਰਨਾ ਹੀ ਪੈਣਾ ਕਹਿਣਾ ਕਿਧਰ ਆ। ਸੌ ਗਈ ਦੋ ਵਾਰਾਂ, ਹੁਣ ਤੀਜੀ ਵਾਰ ਉੱਠੀ ਆ।
ਤੀਜੀ ਵਾਰ ਤਿਆਰੀ ਆ।
ਹਾਂ, ਰੋ ਕੇ ਵੀ ਦੋ ਵਾਰਾਂ ਵੇਖ ਲਿਆ ਇਹਨੇ, ਪਰ ਗੱਲ ਜੀ ਨਹੀਂ ਬਣੀ।
ਤੋਹਫੇ ਲਈ ਨਿਤ ਨਿਤ ਮਿਲਦੇ ਮਨ ਕੌਰ ਬਾਸ
ਉਹ ਗਾਉਂਦੇ ਨਹੀਂ ਤੁਸੀਂ?
ਨਾ ਫੁੱਲ ਹਮੇਸ਼ਾ ਖਿਲਦੇ, ਨਾਮ ਕੋਮਲ,
ਨਾਮ ਰੰਗਣ ਬਿਨ ਕੋਮਲ ਇਹ ਮਨ ਰੰਗਿਆ ਜਾਣਾ ਨਹੀਂ,
ਨਾਮ ਬਾਣੀ ਦੇ ਬਾਝੋਂ ਭਵ ਜਲ
ਲੰਘਿਆ ਜਾਣਾ ਨਹੀਂ।
ਨਾਮ ਬਾਣੀ ਦੇ ਬਾਝੋਂ ਭਵ ਜਲ ਲੰਘਿਆ ਜਾਣਾ ਨਹੀਂ। ਵਿੱਚ ਪੱਲਾ ਪਾ ਕੇ ਨੀਵੀਂ ਪਾ ਲਈ, ਬੋਲਿਆ ਜਵਾਨ ਚੋਂ ਕਾਲੀ ਵਿੱਚ ਪੱਲਾ ਪਾ ਕੇ ਨੀਵੀਂ।
ਦੱਸੋ ਦਲੇਰ ਕੌਰ ਜੀ, ਕੀ ਗੱਲ ਹੋ ਗਈ ਹੈ? ਕਿੱਥੇ ਬੈਠੇ ਜੋ ਹੁਣ?
ਏਜੰਸੀ, ਗੱਡੀ ਦੀ ਬ੍ਰੇਕ ਖਰਾਬ।
ਨਹੀਂ, ਬ੍ਰੇਕ ਨਹੀਂ, ਰੇਸ ਦਾ ਸੈਂਸਰ ਜਿਹਾ ਖਰਾਬ ਹੋ ਗਿਆ ਸੀ।
ਹਾਂਜੀ।
ਉਹ ਪਾਉਣ ਲੱਗਾ ਖਲੋਤੇ, ਇੱਧਰ ਲੜਾਈ ਚੱਲ ਪਈ।
ਲੈਪੀ।
ਤੂੰ ਕੀ ਡਰ ਭਰਾ ਵੇਖੀ ਨਾ ਆ ਮੰਗਵੀ ਚੀਜ਼ ਕਿੰਨੀ ਫੱਬਦੀ ਹੈ ਨਾ।
ਮਾੜ ਜੀ ਵੀ ਕੀਤਾ ਸੀਗਾ।
ਦਿੱਤੀ ਗਏ ਆ।
ਜਿੰਦੂ, ਜਿੰਦ ਇੱਧਰ ਵੇਖ, ਜਿੰਦ ਆ ਕੀ ਆ? ਜਿੰਦ ਆ ਕੀ ਆ? ਜਿੰਦ ਕੌਰ, ਇਹ ਕੀ ਜਲੂਸ ਕੱਢਿਆ ਤੂੰ ਆਪਦਾ? ਐਨੂੰ ਖਾ, ਕੋਕ ਨਹੀਂ ਪੀਣਾ। ਇੱਧਰ ਜਿੰਦ ਕੌਰ ਵੇਖੋ ਪੰਗੇ ਲੈਂਦੀ, ਮੰਮੀ ਸੁੱਤੀ ਆ, ਸੁੱਤੀ ਜੇ ਦਲੇਰ ਆ ਵੀ ਦੋਵੇਂ ਸੁੱਤੇ ਆ ਵੀ ਦੋਵੇਂ ਆ ਵੀ ਸੁੱਤੇ, ਸਾਰੇ ਹੀ ਸੁੱਤੇ ਆ। ਖਾ ਕੇ ਪਰੌਂਠੇ ਤੇ ਸੈਂਡਵਿਚ ਸਾਰੇ। ਹੁਣ ਆਹ ਨਹੀਂ ਸੌਂਦੀ ਜਿੰਦ। ਜਿੰਦ ਇੱਧਰ ਵੇਖੀ। ਬਾਕੀ ਰਹਿ ਗਿਆ ਡੇਢ ਘੰਟੇ ਦਾ ਸਫ਼ਰ, ਪਾਉਂਟਾ ਸਾਹਿਬ ਪਹੁੰਚ ਜਾਣਾ ਤੇ ਫੇਰ ਕਰਦੇ ਆ, ਕਰਾਉਂਦੇ ਤੁਹਾਨੂੰ ਦਰਸ਼ਨ ਤੇ ਨਾਲੇ ਆਪ ਵੀ ਕਰਦੇ ਆ। ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਪਾਉਂਟਾ ਸਾਹਿਬ, ਮਹਾਰਾਜ ਜੀ ਦੇ ਅਸਥਾਨ ਤੇ, ਦਸਵੇਂ ਪਾਤਸ਼ਾਹ ਮਹਾਰਾਜ ਦਲੇਰ ਕੌਰ। ਐਨੂੰ ਮੂੰਹ ਕਰਕੇ ਵਿਖਾਇਓ ਮਾੜਾ, ਸੁਸਤੀ ਭਰਿਆ। ਜਿੰਦ ਕੌਰ, ਤੁਸੀਂ ਇੱਧਰ ਕੈਮਰੇ 'ਚ ਵੇਖਿਓ, ਹੈਂ, ਹੱਸ ਕੇ। ਚਲੋ ਤੁਹਾਨੂੰ ਕਰਾਉਣੇ ਨਾਲ ਨਾਲ ਦਰਸ਼ਨ।
ਜਿੰਦ ਚਲੋ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਪਾਉਂਟਾ ਸਾਹਿਬ ਦੀ ਧਰਤੀ ਤੇ ਕਵੀ ਦਰਬਾਰ ਲਾਇਆ ਕਰਦੇ ਸੀ, ਜਿੱਥੇ ਵੱਖੋ ਵੱਖਰੇ ਕਵੀ ਜਿੰਨੀ ਮਹਾਰਾਜ ਸਾਹਿਬ ਨੇ ਮੱਤ ਬਖਸ਼ੀ ਆ, ਉਸ ਮੱਤ ਦੇ ਮੁਤਾਬਕ ਜੋ ਸੋਹਣੀਆਂ ਸੋਹਣੀਆਂ ਰਚਨਾਵਾਂ ਮਹਾਰਾਜ ਦੇ ਅੱਗੇ ਪੇਸ਼ ਕਰਦੇ ਸੀ, ਫਿਰ ਮਹਾਰਾਜ ਖੁਸ਼ ਹੋ ਕੇ ਉਹਨਾਂ ਦੀਆਂ ਝੋਲੀਆਂ ਮੋਹਰਾਂ ਦੇ ਨਾਲ ਭਰਦੇ ਸੀ। ਕੀਮਤੀ ਕੀਮਤੀ ਭੇਟਾਵਾਂ ਮਹਾਰਾਜ ਕਵੀਆਂ ਨੂੰ ਦਿੰਦੇ ਸੀ।
ਔਰ ਦਸਤਾਰ ਸਾਹਿਬ
ਉੱਥੇ ਮਹਾਰਾਜ ਦਸਤਾਰ ਸਾਹਿਬ, ਹਾਂ।
ਦਸਤਾਰ ਮੁਕਾਬਲੇ ਕਰਾਉਂਦੇ ਨੇ।
ਲਿਆਓ।
ਜਾ ਬਿੱਟੂ ਬਹਿ ਗਈ।
ਜਿੰਦ ਕੌਰ ਮੈਡਮ ਕਰੂਗੀ।
ਜਾ ਦੇਖ ਦੇਖ।
ਚਲੋ ਜੀ, ਆਈ ਹੋ ਬੇਟਾ।
ਲਓ ਜੀ, ਅਸੀਂ ਪਾਉਂਟਾ ਸਾਹਿਬ ਤੋਂ ਦਰਸ਼ਨ ਕਰਕੇ ਚੱਲ ਪਏ ਆ। ਯਮੁਨਾ ਨਦੀ ਪਾਰ ਕਰਨੇ ਆ। ਉਹ ਗੁਰਦੁਆਰਾ ਪਾਉਂਟਾ ਸਾਹਿਬ ਇੱਥੇ ਦੇਖਦਾ ਉਹ ਦਿੰਦਾ। ਤੇ ਉਧਰ ਪਿੱਛੇ ਫੇਰ ਖਾਣ ਪੀਣ ਚੱਲ ਪਿਆ। ਫੇਰ ਆਂਦੇ ਸਾਨੂੰ ਹੋ ਗਈ ਫੂ। ਕਿੱਦਾਂ ਉਹ ਤੂੰ ਫੋਨ ਛੱਡ ਦਿਆ ਕਰ। ਸੁੱਤਾ ਤੇਰੀ ਮੈਂ ਸੁੱਤੇ ਦੀ ਕਲਿੱਪ ਵੀ ਪਾਉਣੀ ਵਿੱਚ ਵੇਖੀ ਆਏ ਆ। ਹਾਂ
ਆ ਇੱਧਰ ਵੀਰੇ ਫੋਨ ਮਾੜਾ ਜਿਹਾ ਫੋਨ ਕਰੀ ਇੱਧਰ।
ਜਿੰਦ, ਕੀ ਲਿਆਂਦਾ ਤੁਸੀਂ?
ਆਵਾਜ਼ ਸੁਣਾਈ ਮਾੜੀ।
ਆ ਕੀ ਚੱਲਣ ਡਿਆ ਕੰਮ?
ਕੰਮ ਇਹ ਚੱਲਣ ਦਿਆ ਵੀ ਦਸਤਾਰ ਮਸਤਾਨੀ ਹੋ ਗਈ ਆ।
ਹਾਂ,
ਆ ਜਿੰਦ ਕੌਰ ਹਟਦੀ ਨਹੀਂ ਹੈ।
ਦੇਹਰਾਦੂਨ ਪਹੁੰਚ ਗਏ ਆ ਤੇ ਆਹ ਫੋਨ ਤੇ ਲੱਗੀ ਆਹ ਤਾਂ ਐਵੇਂ ਮਾਮੇ ਪਤਾ ਨਹੀਂ ਕੀ ਜਬਲੀਆਂ ਮਰੀ ਜਾਂਦਾ, ਉਹਦਾ ਸਿਰ ਪੀੜ ਹੋਈ ਜਾਂਦਾ, ਔਰਲਾ ਗਲਾ ਵਿਸਕ ਖਾਈ ਜਾਂਦਾ, ਪਤਾ ਨਹੀਂ ਕੀ
ਉਹ ਤੇ ਲੈਚੀ ਵਾਲੀ ਟੋਫੀ ਖਾਣ ਦਿਆ ਮਿਕਸ।
ਚੈਨ ਜੀ ਨਹੀਂ ਆਉਂਦੀ ਹੁਣ।
ਆ ਪਰਲੇ ਦਾ ਐਵੇਂ ਗੋਲੀਆਂ ਖਾਈ ਜਾਂਦੇ ਹੋਣੇ। ਮੈਂ ਤੁਹਾਡੇ ਹੁਣੇ ਸਿਰ ਪੀੜ ਹੋਣ ਲੱਗ ਪਏ ਆ। ਵਿਸਕ ਵੁਸਕ ਖਾਓ, ਨਿਆਰੇ ਲਾਓ, ਦੁਨੀਆ ਤੇ ਆਏ ਜੋ। ਦੇਹਰਾਦੂਨ ਸ਼ਹਿਰ ਪਹੁੰਚ ਚੁੱਕੇ ਆ ਤੇ ਜਿੰਦ ਕੌਰ ਨੇ ਮੇਰੇ ਮੂੰਹ ਤੇ ਘਰੂੜ ਮਾਰ ਕੇ ਲਹੂ ਕੱਢ ਦਿੱਤਾ। ਇਧਰ ਕੋ ਚਲੋ ਪਹੁੰਚ ਕੇ ਰਿਸ਼ੀਕੇਸ਼ ਤੁਹਾਨੂੰ ਦੱਸਦੇ ਆ।
ਜਿੱਥੇ ਜਿੱਥੇ ਜ਼ਾਲਮਾਂ ਨੇ ਜ਼ੁਲਮ ਗੁਜ਼ਾਰਿਆ,
ਉੱਥੇ ਉੱਥੇ ਮੋਹ ਦਸ਼ਮੇਸ਼ ਲਲਕਾਰਿਆ।
ਜਿੱਥੇ ਜਿੱਥੇ ਜ਼ਾਲਮਾਂ ਨੇ ਜ਼ੁਲਮ ਗੁਜ਼ਾਰਿਆ,
ਉੱਥੇ ਉੱਥੇ ਮੋਹ ਦਸ਼ਮੇਸ਼ ਲਲਕਾਰਿਆ।
ਬਾਦਸ਼ਾਹਾਂ ਨੇ ਵੀ।
ਹਾਂ, ਬਾਦਸ਼ਾਹ।
ਆਪਣੇ ਉੱਥੇ